ਓ ਰਾਖੇ ਬਣੇ ਫਿਰਦੇ ਨੇ ਜਿਹੜੇ ਮਾਂ ਬੋਲੀ ਦੇ, ਓਏ ਗੁੱਸਾ ਕਰ ਜਾਂਦੇ ਇਹਨਾਂ ਦੇ ਜੇ ਭੇਤ ਖੋਲ੍ਹੀ ਦੇ। ਦੇਖੋ ਜੀ, ਜਿਹੜਾ ਝੋਨਾ ਲਾ ਰਹੇ ਆ, ਘਰ ਦੀਆਂ ਗਰੀਬੀ ਹਾਲਾਤ ਹੈ ਜੀ। ਕਿ ਟੈਲੈਂਟ ਕੋਲ ਹੈਗਾ ਤੇ ਮੁੱਲ ਨਹੀਂ ਹੈਗਾ। ਵੇਖ ਬਾਬਾ ਆਣ ਕੇ ਪੰਜਾਬ ਦਾ ਕੀ ਹਾਲ ਏ, ਮਾਂ ਗੱਲ ਕਰੀ ਜਾਵੇ ਧੀ ਦੇ ਯਾਰ ਨਾਲ। ਚੰਗਾ ਲਿਖੀ ਦਾ, ਚੰਗਾ ਜਿਹੜਾ ਆਪਾਂ ਦੁਨੀਆ ਨੂੰ ਸੁਣਾਵਾਂਗੇ, ਉਸੇ ਚੀਜ਼ ਦਾ ਉੱਤੇ ਪ੍ਰਭਾਵ ਪੈਣਾ। ਜੇ ਕੋਈ ਹਥਿਆਰ ਵਾਲਾ ਗੀਤ ਸੁਣਦਾ, ਉੱਤੇ ਹਥਿਆਰ ਦਾ ਪ੍ਰਭਾਵ ਪੈਣਾ। ਘੇਰਾ ਪਾਈ ਜਾਂਦਾ ਏ ਤੇ ਵਾਹਿਗੁਰੂ ਛਡਾ ਕੇ ਪੁੱਠੇ ਕੰਮ ਲਾਈ ਜਾਂਦਾ ਏ। ਕਿ ਬੇਸੁਰਿਆਂ ਨੂੰ ਚੜ੍ਹਾਇਆ ਜਾਂਦਾ ਜਾਂ ਕੋਈ ਹਥਿਆਰ ਪ੍ਰਮੋਟ ਕਰਦਾ ਜਾਂ ਕੋਈ ਨਸ਼ਾ ਪ੍ਰਮੋਟ ਕਰਦਾ ਜਾਂ ਕੋਈ ਧੀਆਂ ਭੈਣਾਂ ਨੂੰ, ਰੰਨਾਂ ਜੱਟੀਆਂ ਨੂੰ, ਇਸ ਤਰ੍ਹਾਂ ਵੀ ਜਾਤੀ ਪਾਤੀ ਸ਼ਬਦ ਜਿਹੜੇ ਬੋਲੇ ਜਾਂਦੇ ਨੇ, ਜੀ। ਉਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ ਏ। ਵੇਖ ਮੇਰੇ ਦਾਤਿਆ ਕੀ ਹੁੰਦਾ ਪਿਆ ਈ ਜੱਗ ਤੇ, ਕਈ ਦੇਸ਼ ਦੇ ਸਮਾਜ ਸੇਵੀ ਰਲੇ ਚੋਰ ਠੱਗ ਨੇ।
ਤਰਨ ਹਲਕੇ ਦੇ ਪਿੰਡ ਭਗਵਾਨਪੁਰਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਦੋਸਤੋ, ਝੋਨਾ ਲਾਉਂਦੇ ਇਸ ਵੀਰ ਦੇ ਬੋਲ ਸੁਣ ਕੇ ਤੁਹਾਡੇ ਮਨ ਨੂੰ ਬੜਾ ਸਕੂਨ ਮਿਲੇਗਾ, ਕਿਉਂਕਿ ਉਸ ਦੀ ਆਵਾਜ਼ ਤੇ ਲਿਖਤ ਜਿਹੜੀ ਆ, ਉਹ ਦੋਵੇਂ ਹੀ ਬਹੁਤ ਪਿਆਰੀਆਂ ਨੇ। ਜੀ ਹਾਂ ਦੋਸਤੋ, Great Punjab TV ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਖੇਮਕਰਨ ਹਲਕੇ ਦਾ ਇਹ ਪਿੰਡ ਹੈ ਭਗਵਾਨਪੁਰਾ, ਤੇ ਵੀਰ ਸਾਡੇ ਨਾਲ ਮੌਜੂਦ ਹੈ। ਇਹ ਵੀ ਜਾਣਾਂਗੇ ਕਿ ਕਿਹੜੇ ਹਾਲਾਤ ਨੇ ਜਿਹੜੇ ਝੋਨਾ ਲਾਉਣ ਦੇ ਲਈ ਵੀ ਮਜਬੂਰ ਕਰ ਰਹੇ ਨੇ ਤੇ ਕਿਉਂ ਦੁਨੀਆਦਾਰੀ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਨੇ, ਉਹ ਅੱਜ ਕੱਲ੍ਹ ਬੇਸੁਰਿਆਂ ਨੂੰ ਬੇਹਤਾਸ਼ਾ ਪਿਆਰ ਦੇ ਕੇ ਅੰਬਰਾਂ ਤੇ ਚੜ੍ਹਾ ਰਹੇ ਨੇ, ਪਰ ਅਜਿਹੇ ਫਨਕਾਰ ਝੋਨਾ ਲਾ ਰਹੇ ਨੇ। ਮੇਰੇ ਨਾਲ ਵੀਰ ਮੌਜੂਦ ਹੈ। ਮੈਂ ਕਹਿੰਦਾ ਵੀਰ ਜੀ, ਬਾਕੀ ਗੱਲਾਂ ਬਾਅਦ ਚ, ਪਹਿਲਾਂ ਆਪਣੀ ਲਿਖਤ ਪਿਆਰੀ ਜਿਹੀ ਵਧੀਆ ਸੁਰ ਦੇ ਵਿੱਚ ਗਾ ਕੇ ਜਿੰਨੇ ਵੀ ਦਰਸ਼ਕ ਸੁਣ ਰਹੇ ਨੇ, ਉਹਨਾਂ ਨੂੰ ਸੁਣਾਈ ਜਾਵੇ ਜੀ।
ਹੋ ਰਾਖੇ ਬਣੇ ਫਿਰਦੇ ਨੇ ਜਿਹੜੇ ਮਾਂ ਬੋਲੀ ਦੇ, ਓਏ ਗੁੱਸਾ ਕਰ ਜਾਂਦੇ ਇਹਨਾਂ ਦੇ ਜੇ ਭੇਤ ਖੋਲ੍ਹੀ ਦੇ। ਓ ਸਿੱਖ ਇਤਿਹਾਸ ਦਾ ਕਈ ਕਰ ਪ੍ਰਚਾਰ, ਸਿੱਖ ਇਤਿਹਾਸ ਦਾ ਕਈ ਕਰ ਪ੍ਰਚਾਰ, ਓ ਖਾ ਕੇ ਗੁਰੂ ਦਾ ਤੇ ਗੱਲਾਂ ਸਾਇੰਸ ਦੀਆਂ ਕਰਦੇ। ਅੱਜ ਜਿਹੜੇ ਲੋਕ ਕਹਿੰਦੇ ਕਿ ਬਚਾਉਣੀ ਆ ਪੰਜਾਬੀ, ਓ ਤੁਹਾਡੇ ਆਪਦੇ ਜਵਾਕ ਕੌਨਵੈਂਟ ਪੜ੍ਹਦੇ। ਅੱਜ ਜਿਹੜੇ ਲੋਕ ਕਹਿੰਦੇ ਕਿ ਬਚਾਉਣੀ ਆ ਪੰਜਾਬੀ, ਓ ਤੁਹਾਡੇ ਆਪਦੇ ਜਵਾਕ ਕੌਨਵੈਂਟ ਪੜ੍ਹਦੇ। ਓ ਇੱਥੇ ਕੌਡੀਆਂ ਦੇ ਭਾਅ ਜਾਂਦੇ ਤੁਲਦੇ ਪਾਰਸ, ਓ ਕਰੋ ਅਕਲ ਕੋਈ ਆਪਾਂ ਨਲਵੇ ਦੇ ਹਾਂ ਵਾਰਸ। ਓ ਇੱਥੇ ਕੌਡੀਆਂ ਦੇ ਭਾਅ ਜਾਂਦੇ ਤੁਲਦੇ ਪਾਰਸ, ਕਰੋ ਅਕਲ ਕੋਈ ਆਪਾਂ ਨਲਵੇ ਦੇ ਹਾਂ ਵਾਰਸ। ਜੀ ਸਾਡੇ ਗੁਰਾਂ ਨੇ ਸਾਡੇ ਲਈ ਵਾਰ ਦਿੱਤਾ ਪਰਿਵਾਰ, ਸਾਡੇ ਗੁਰਾਂ ਨੇ ਸਾਡੇ ਲਈ ਵਾਰ ਦਿੱਤਾ ਪਰਿਵਾਰ। ਓਏ ਅਸੀਂ ਪੁੰਨ ਵਾਲੇ ਪਾਪਾਂ 'ਚ ਕਰਮ ਬਦਲੇ। ਓ ਜਿਹੜੇ ਸਿੱਖ ਸੀ ਗੁਰੂ ਦੇ ਉਹ ਕਟਾ ਗਏ ਬੰਦ ਬੰਦ, ਤੇ ਆਪਾਂ ਸਰਫ ਸਾਬਣ ਲਈ ਧਰਮ ਬਦਲੇ। ਓ ਜਿਹੜੇ ਸਿੱਖ ਸੀ ਗੁਰੂ ਦੇ ਉਹ ਕਟਾ ਗਏ ਬੰਦ ਬੰਦ, ਤੇ ਅਸੀਂ ਸਰਫ ਸਾਬਣ ਲਈ ਧਰਮ ਬਦਲੇ।
ਕਿਆ ਬਾਤ ਹੈ, ਬਹੁਤ ਪਿਆਰੀ ਆਵਾਜ਼ ਵੀਰ ਜੀ ਤੁਹਾਡੀ ਔਰ ਬਹੁਤ ਪਿਆਰਾ ਅੰਦਾਜ਼ ਵੀ ਹੈ। ਅਤੇ ਦੋਸਤੋ, ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਰੰਮੀ ਰੰਧਾਵਾ ਬ੍ਰਦਰਸ ਜਿਹੜੇ ਨੇ, ਜਿਹੜੇ ਬਹੁਤ ਸਾਰਾ ਪਿਆਰ ਤੁਹਾਡਾ ਜਿਹੜਾ ਹੈ ਉਹ ਗਾਇਕੀ ਦੇ ਖੇਤਰ ਵਿੱਚ ਖੱਟ ਰਹੇ ਨੇ, ਉਹਨਾਂ ਨੇ ਵੀ ਇਸ ਵੀਰ ਦੇ ਲਿਖੇ ਹੋਏ ਬੋਲ ਸਟੇਜਾਂ ਤੋਂ ਆਪਣੇ ਗੀਤਾਂ ਰਾਹੀਂ ਲੋਕਾਂ ਤੱਕ ਪਹੁੰਚਾਏ ਨੇ। ਬਾਈ ਜੀ, ਮੈਂ ਹੁਣ ਚਾਹਾਂਗਾ ਆਪਣੇ ਬਾਰੇ ਜ਼ਰੂਰ ਦੱਸਿਓ, ਕੀ ਨਾਮ ਹੈ, ਕਿਹੜਾ ਪਿੰਡ ਹੈ, ਕਿੰਨੇ ਕਿੱਲੇ ਫਿਰ ਅੱਜ ਝੋਨਾ ਲਾਇਆ ਤੇ ਕਿੰਨੇ ਕਿੱਲੇ ਹੋਰ ਲਾਉਣਾ, ਤੇ ਬੇਸੁਰਿਆਂ ਨੂੰ ਸਾਡੇ ਪੰਜਾਬੀ ਉੱਪਰ ਚੜ੍ਹਾ ਰਹੇ ਨੇ ਤੇ ਜਿਹੜੇ ਤੁਹਾਡੇ ਵਰਗੇ ਮਿਹਨਤੀ ਉਹ ਝੋਨਾ ਲਾ ਰਹੇ ਨੇ, ਜਿਨ੍ਹਾਂ ਦੀ ਆਵਾਜ਼ ਇੰਨੀ ਪਿਆਰੀ ਹੈ, ਲਿਖਤ ਇੰਨੀ ਪਿਆਰੀ ਹੈ।
ਹਾਂਜੀ ਜੀ, ਮੇਰਾ ਨਾਮ ਹੈ ਹਰਪਾਲ ਸਿੰਘ, ਭਗਵਾਨਪੁਰਾ ਪਿੰਡ ਹੈ, ਜ਼ਿਲ੍ਹਾ ਤਰਨਤਾਰਨ। ਜੀ। ਵੇਖੋ ਜੀ, ਜਿਹੜਾ ਝੋਨਾ ਲਾ ਰਹੇ ਆ, ਘਰ ਦੀਆਂ ਗਰੀਬੀ ਹਾਲਾਤ ਹੈ। ਜੀ। ਤੇ ਇੱਕ ਚੀਜ਼ ਦਾ ਦੁੱਖ ਹੁੰਦਾ ਹੈ ਵੀ ਐਡੀ ਕਲਮ ਪ੍ਰਮਾਤਮਾ ਨੇ ਦਿੱਤੀ ਹੈ। ਜੀ। ਤੇ ਉਸ ਚੀਜ਼ ਦਾ ਦੁੱਖ ਹੁੰਦਾ, ਜੇ ਬੰਦੇ ਕੋਲ ਚੀਜ਼ ਨਾ ਹੋਵੇ ਤੇ ਫਿਰ ਕੁਛ ਨਹੀਂ ਹੁੰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਮੇਰੇ ਕੋਲ ਹੈਗਾ ਹੀ ਨਹੀਂ। ਜੀ। ਜੇ ਪ੍ਰਮਾਤਮਾ ਨੇ ਐਡਾ ਵੱਡਾ ਗੁਣ ਦਿੱਤਾ, ਐਡੀ ਸੋਹਣੀ ਕਲਮ ਦਿੱਤੀ ਹੈ, ਜਦੋਂ ਇਸ ਦਾ ਮੁੱਲ ਨਹੀਂ ਪੈਂਦਾ। ਵੇਖੋ ਜੀ, ਰੰਮੀ ਰੰਧਾਵਾ, ਪ੍ਰਿੰਸ ਰੰਧਾਵਾ ਆਪਣੇ ਗੀਤ ਸਟੇਜ ਵੀ ਕਰ ਰਹੇ ਨੇ, ਹੋਰ ਵੀ ਦੋ ਚਾਰ ਗੀਤ ਉਹਨਾਂ ਕੋਲੇ ਜਿਹੜੇ ਰਿਕਾਰਡ ਕਰ ਰਹੇ ਨੇ। ਜੀ। ਤੇ ਪਰ ਉਹਨਾਂ ਜਿੰਨਾ ਕਿ ਬੇਸੁਰਿਆਂ ਨੂੰ ਚੜ੍ਹਾਇਆ ਜਾਂਦਾ ਜਾਂ ਕੋਈ ਹਥਿਆਰ ਪ੍ਰਮੋਟ ਕਰਦਾ ਜਾਂ ਕੋਈ ਨਸ਼ਾ ਪ੍ਰਮੋਟ ਕਰਦਾ ਜਾਂ ਕੋਈ ਧੀਆਂ ਭੈਣਾਂ ਨੂੰ, ਰੰਨਾਂ ਜੱਟੀਆਂ ਨੂੰ ਇਸ ਤਰ੍ਹਾਂ ਵੀ ਜਾਤੀ ਪਾਤੀ ਸ਼ਬਦ ਜਿਹੜੇ ਬੋਲੇ ਜਾਂਦੇ ਨੇ, ਜੀ। ਉਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ। ਚਲੋ ਜੀ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੈ, ਪਰ ਇਸ ਚੀਜ਼ ਤੇ ਆਪਾਂ ਪੰਜਾਬੀਆਂ ਨੂੰ ਅਮਲ ਕਰਨਾ ਚਾਹੀਦਾ ਹੈ ਕਿ ਕਿਹੜੀ ਚੀਜ਼ ਬੋਲਣੀ ਚਾਹੀਦੀ ਹੈ ਜਾਂ ਕਿਹੜੀ ਚੀਜ਼ ਸੁਣਨੀ ਚਾਹੀਦੀ ਹੈ। ਆਪਣੇ ਵੱਸ ਹੈ, ਆਪਾਂ ਕਿਸੇ ਨੂੰ ਅੰਬਰਾਂ ਤੇ ਵੀ ਚਾੜ੍ਹ ਸਕਦੇ ਹਾਂ ਤੇ ਆਪਣੇ ਵੱਸ ਹੈ, ਆਪਾਂ ਅਗਲੇ ਨੂੰ ਧਰਤੀ ਤੇ ਵੀ ਲਾਹ ਸਕਦੇ। ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਚੰਗਾ ਲਿਖੋ, ਚੰਗਾ ਗਾਓ, ਐਸਾ ਗਾਓ ਕਿ ਜਿਹੜਾ ਧੀਆਂ ਭੈਣਾਂ ਦੇ ਵਿੱਚ ਬਹਿ ਕੇ ਸੁਣਿਆ ਜਾਵੇ, ਪਰਿਵਾਰ ਦੇ ਵਿੱਚ ਬਹਿ ਕੇ ਸੁਣਿਆ ਜਾਵੇ।
ਪਿਆਰੀ ਜਿਹੀ ਲਿਖਤ ਕੋਈ ਹੋਰ ਸੁਣਾ ਦਿਓ ਜੀ। ਜੀ।
ਹੋ ਵੇਖ ਮੇਰੇ ਦਾਤਿਆ ਕੀ ਹੁੰਦਾ ਪਿਆ ਈ ਜੱਗ ਤੇ, ਕਈ ਦੇਸ਼ ਦੇ ਸਮਾਜ ਸੇਵੀ ਰਲੇ ਚੋਰ ਠੱਗ ਨੇ। ਆਹਾ। ਓ ਵੇਖ ਮੇਰੇ ਦਾਤਿਆ ਕੀ ਹੁੰਦਾ ਪਿਆ ਈ ਜੱਗ ਤੇ, ਕਈ ਦੇਸ਼ ਦੇ ਸਮਾਜ ਸੇਵੀ ਰਲੇ ਚੋਰ ਠੱਗ ਨੇ। ਓ ਵਿੱਚੋਂ ਭਰੇ ਪਏ ਨੇ ਸਾਰੇ ਬੇਈਮਾਨੀ ਨਾਲ, ਭਰੇ ਪਏ ਨੇ ਸਾਰੇ ਬੇਈਮਾਨੀ ਨਾਲ, ਤੇ ਉਤੋਂ ਵਫਾਦਾਰ ਮਾਲਕਾ। ਜੇ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣੇ, ਨਾ ਮੜ੍ਹੀਆਂ ਚ ਰੱਖੇ ਚੌਕੀਦਾਰ ਮਾਲਕਾ। ਜੇ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣੇ, ਨਾ ਮੜ੍ਹੀਆਂ ਚ ਰੱਖੇ ਚੌਕੀਦਾਰ ਮਾਲਕਾ। ਕਿ ਕਲਯੁੱਗ ਦੁਨੀਆ ਨੂੰ ਘੇਰਾ ਪਾਈ ਜਾਂਦਾ ਏ ਤੇ ਵਾਹਿਗੁਰੂ ਛਡਾ ਕੇ ਪੁੱਠੇ ਕੰਮ ਲਾਈ ਜਾਂਦਾ ਏ। ਕਿ ਕਲਯੁੱਗ ਦੁਨੀਆ ਨੂੰ ਘੇਰਾ ਪਾਈ ਜਾਂਦਾ ਏ ਤੇ ਵਾਹਿਗੁਰੂ ਛਡਾ ਕੇ ਪੁੱਠੇ ਕੰਮ ਲਾਈ ਜਾਂਦਾ ਏ। ਓ ਲੋੜਵੰਦਾਂ ਨੂੰ ਕੋਈ ਟਾਵਾਂ ਦਾ ਨੀ ਕਰਦਾ, ਲੋੜਵੰਦਾਂ ਨੂੰ ਕੋਈ ਟਾਵਾਂ ਦਾ ਨੀ ਕਰਦਾ। ਓ ਵਾਧੂ ਪੱਬਾਂ ਤੇ ਕਲੱਬਾਂ ਵਿੱਚ ਚੜ੍ਹਾਉਣ ਮਾਲਕਾ।
ਜੇ ਗੁਰੂ ਘਰ ਦੇ ਗ੍ਰੰਥੀ ਨੂੰ ਨਹੀਂ ਦੇਂਦਾ ਕੋਈ ਗਰਾਈ ਤੇ ਪਖੰਡੀਆਂ ਦੇ ਗੱਲਿਆਂ ਚ ਪਾਉਣ ਮਾਲਕਾ। ਜੇ ਗੁਰੂ ਘਰ ਦੇ ਗ੍ਰੰਥੀ ਨੂੰ ਨਹੀਂ ਦੇਂਦਾ ਕੋਈ ਗਰਾਈ ਤੇ ਪਖੰਡੀਆਂ ਦੇ ਬੋਝਿਆਂ ਚ ਪਾਉਣ ਮਾਲਕਾ।
ਕਿਆ ਬਾਤ ਹੈ ਜੀ। ਘਰ ਦੇ ਹਾਲਾਤ ਫਿਰ ਹਰਪਾਲ ਦੇ ਕਿਵੇਂ ਦੇ ਨੇ? ਪਰਿਵਾਰ ਦਾ ਗੁਜ਼ਾਰਾ ਫਿਰ ਹਰਪਾਲ ਕਿਵੇਂ ਕੰਮ ਕਰਕੇ ਚਲਾ ਰਿਹਾ, ਇਹ ਵੀ ਜ਼ਰੂਰ ਦੱਸਿਓ ਜੀ।
ਘਰ ਦੇ ਹਾਲਾਤ ਜੀ, ਗੱਫਾ ਪਾਣੀ ਚਲੋ ਪ੍ਰਮਾਤਮਾ ਦੋ ਟਾਈਮ ਦਾ ਦੇਈ ਜਾਂਦਾ ਹੈ।
ਜੀ, ਜੀ।
ਪਰ ਐਡੇ ਕੋਈ ਵਧੀਆ ਨਹੀਂ ਹੈਗੇ।
ਜੀ।
ਤੇ ਬਾਕੀ ਚਲੋ ਮਿਹਨਤ ਕਰਨ ਦਾ ਕੋਈ ਡਰ ਨਹੀਂ, ਚਲੋ ਮਿਹਨਤ ਆਪਾਂ ਕਰ ਰਹੇ ਹਾਂ, ਪਰ ਦੁੱਖ ਹੁੰਦਾ ਇਸ ਚੀਜ਼ ਦਾ ਕਿ ਟੈਲੈਂਟ ਕੋਲ ਹੈਗਾ ਤੇ ਮੁੱਲ ਨਹੀਂ ਹੈਗਾ।
ਕੋਈ ਹੋਰ ਪਿਆਰੀ ਜਿਹੀ ਲਿਖਤ।
ਹੋ ਵੇਖ ਬਾਬਾ ਆਣ ਕੇ ਪੰਜਾਬ ਦਾ ਕੀ ਹਾਲ ਏ, ਮਾਂ ਗੱਲ ਕਰੀ ਜਾਵੇ ਧੀ ਦੇ ਯਾਰ ਨਾਲ। ਇਹ ਮੌਜੂਦਾ ਹਾਲਾਤ ਨੇ ਜਿਹੜੇ ਅਸੀਂ ਬੋਲ ਰਹੇ ਹਾਂ।
ਕਿਆ ਬਾਤ ਹੈ।
ਕਿ ਵੇਖ ਬਾਬਾ ਆਣ ਕੇ ਪੰਜਾਬ ਦਾ ਕੀ ਹਾਲ ਏ, ਮਾਂ ਗੱਲ ਕਰੀ ਜਾਵੇ ਧੀ ਦੇ ਯਾਰ ਨਾਲ। ਉਹ ਕੋਈ ਸ਼ਰਮ ਨਹੀਂ ਰਹਿ ਗਈ ਵੱਡੇ ਛੋਟੇ ਦੀ ਤੇ ਡੁੱਲ੍ਹੇ ਗੋਰੇ ਚਿੱਟੇ ਚੰਮ ਤੇ। ਉਹ 6 ਫੁੱਟ ਦਾ ਜਵਾਨ ਪੁੱਤ ਸੁੱਤਾ ਹੁੰਦਾ ਘਰੇ, ਬੁੱਢੀ ਉਮਰ ਚ ਬਾਪੂ ਰੋਜ਼ ਹੀ ਜਾਂਦਾ ਕੰਮ ਤੇ। ਉਹ 6 ਫੁੱਟ ਦਾ ਜਵਾਨ ਪੁੱਤ ਸੁੱਤਾ ਹੁੰਦਾ ਘਰੇ, ਬੁੱਢੀ ਉਮਰ ਚ ਬਾਪੂ ਰੋਜ਼ ਹੀ ਜਾਂਦਾ ਕੰਮ ਤੇ। ਕਿ ਬੁੱਢੀ ਉਮਰ ਚ ਬਾਪੂ ਰੋਜ਼ ਜਾਂਦਾ ਕੰਮ ਤੇ। ਉਹ ਪਤਾ ਨਹੀਂ ਕੀ ਹੋ ਗਿਆ ਜੋ ਦੁਨੀਆ ਦੀ ਮੱਤ ਨੂੰ, ਉਹ ਵੇਖਿਆ ਨਹੀਂ ਕਿਸੇ ਨੇ ਗਰੀਬ ਦੀ ਉਹ ਛੱਤ ਨੂੰ। ਕਿ ਪਤਾ ਨਹੀਂ ਕੀ ਹੋ ਗਿਆ ਜੋ ਦੁਨੀਆ ਦੀ ਮੱਤ ਨੂੰ, ਉਹ ਵੇਖਿਆ ਨਹੀਂ ਕਿਸੇ ਨੇ ਗਰੀਬ ਦੀ ਉਹ ਛੱਤ ਨੂੰ। ਉਹ ਜਦੋਂ ਕੋਠਾ ਪਰਿਵਾਰ ਉੱਤੇ ਡਿੱਗਿਆ, ਜਦੋਂ ਕੋਠਾ ਪਰਿਵਾਰ ਉੱਤੇ ਡਿੱਗਿਆ, ਤੇ ਜਾ ਕੇ ਝੂਠਾ ਮੂਠਾ ਦੁੱਖ ਜਿਹਾ ਜਤਾਈ ਜਾਂਦੇ ਆ। ਓਏ ਕਿਸੇ ਪਿੰਡ ਪੰਚਾਇਤ ਦੀ ਕੋਈ ਦਿੱਤਾ ਨਹੀਂ ਧਿਆਨ, ਵੇਖੋ ਮੜ੍ਹੀਆਂ ਚ ਲੋਕ ਟਹਿਲ ਲਾਈ ਜਾਂਦੇ ਆ। ਓਏ ਕਿਸੇ ਪਿੰਡ ਪੰਚਾਇਤ ਦੀ ਕੋਈ ਦਿੱਤਾ ਨਹੀਂ ਧਿਆਨ, ਵੇਖੋ ਮੜ੍ਹੀਆਂ ਚ ਲੋਕ ਟਹਿਲ ਲਾਈ ਜਾਂਦੇ ਆ।
ਕਿਆ ਬਾਤ ਹੈ ਜੀ, ਕਿਆ ਬੋਲ ਨੇ। ਕਿਸੇ ਪਿੰਡ ਪੰਚਾਇਤ ਨੇ ਜੋ ਦਿੱਤਾ ਨਹੀਂ ਧਿਆਨ ਤੇ ਮੜ੍ਹੀਆਂ 'ਚ ਲੋਕ ਟਹਿਲ ਲਾਈ ਜਾਂਦੇ ਆ। ਬਾਈ ਜੀ, ਕੀ ਅਪੀਲ ਰਹਿਣ ਵਾਲੀ ਹੈ ਤੁਹਾਡੀ? ਕਿਹੋ ਜਿਹਾ ਸੁਨੇਹਾ ਵੀ ਰਹਿਣ ਵਾਲਾ ਹੈ ਤੇ ਕਿਵੇਂ ਦੀ ਮਦਦ ਜਿਹੜੇ ਦਾਨੀ ਸੱਜਣ ਵੀਰ ਨੇ, ਜਿਹੜੇ ਕਲਾਕਾਰਾਂ ਦੀ, ਤੁਹਾਡੇ ਵਰਗੇ ਫਨਕਾਰਾਂ ਦੀ ਬਾਂਹ ਫੜਦੇ ਨੇ, ਕਿਹੋ ਜਿਹੀ ਮਦਦ ਕਰਨ ਕਿ ਜਿਹੜਾ ਇਹ ਹੀਰਾ ਝੋਨਾ ਲਾਉਂਦਾ ਲਾਉਂਦਾ ਆ ਕੇ ਅੱਗੇ ਆ ਕੇ ਕਿਸੇ ਨੂੰ ਲਿਖਤ ਦੇ ਸਕੇ ਅਤੇ ਕੋਈ ਸਟੇਜ ਲਾ ਸਕੇ ਤੇ ਆਪਣਾ ਘਰ ਚਲਾ ਸਕੇ?
ਸਾਡੀ ਕੋਸ਼ਿਸ਼ ਰਹਿੰਦੀ ਹੈ ਜੀ ਸਭ ਤੋਂ ਪਹਿਲਾਂ ਕਿ ਜਿਹੜਾ ਪੰਜਾਬ ਦੇ ਹਾਲਾਤ ਨੇ ਬਹੁਤ ਜ਼ਿਆਦਾਤਰ ਤੇ ਗੀਤਾਂ ਕਰਕੇ ਵਿਗੜੇ ਹੋਏ।
ਜੀ, ਜੀ, ਜੀ।
ਗੀਤ ਤੇ ਸਾਡੀ ਕੋਸ਼ਿਸ਼ ਹੈ, ਚਲੋ ਕੋਸ਼ਿਸ਼ ਕਰਨੀ ਚਾਹੀਦੀ ਹੈ, ਆਪਣਾ ਕੋਈ 100 ਚੋਂ ਇੱਕ ਤੇ ਮੰਨੇਗਾ ਹੀ, ਆਪਣੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਜੀ।
ਇਸ ਕਰਕੇ ਚੰਗਾ ਲਿਖੀਦਾ, ਚੰਗਾ ਜਿਹੜਾ ਆਪਾਂ ਦੁਨੀਆ ਨੂੰ ਸੁਣਾਵਾਂਗੇ, ਉਸੇ ਚੀਜ਼ ਦਾ ਉੱਤੇ ਪ੍ਰਭਾਵ ਪੈਣਾ। ਜੇ ਕੋਈ ਹਥਿਆਰ ਵਾਲਾ ਗੀਤ ਸੁਣਦਾ, ਉੱਤੇ ਹਥਿਆਰ ਦਾ ਪ੍ਰਭਾਵ ਪੈਣਾ। ਜੇ ਕੋਈ ਚੰਗਾ ਸੁਣਦਾ, ਜੇ ਕੋਈ ਧਾਰਮਿਕ ਗੀਤ ਸੁਣਦਾ, ਤੇ ਉਹਦੇ ਮਨ ਦੇ ਵਿੱਚ ਇਹ ਹੋਣਾ ਹੈ ਵੀ ਮੈਂ ਸਤਿਗੁਰ ਦੇ ਘਰ ਜਾਵਾਂ ਜਾਂ ਪ੍ਰਮਾਤਮਾ ਨੂੰ ਨਮਸਕਾਰ ਕਰਾਂ। ਜਿਹਦਾ ਹਥਿਆਰ 'ਚ ਧਿਆਨ ਹੈ, ਉਹਦਾ ਹਥਿਆਰ 'ਚ। ਜ਼ਿਆਦਾਤਰ ਪੰਜਾਬ ਦਾ ਜਿਹੜਾ ਹਾਲਾਤ ਹੈ, ਗੀਤਾਂ ਨੇ ਵਿਗਾੜੇ ਆ। ਤੇ ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਚੰਗਾ ਲਿਖੋ, ਚੰਗਾ ਗਾਓ। ਇਹ ਨਹੀਂ ਮੈਂ ਕਹਿੰਦਾ ਕਿ ਮੈਨੂੰ ਹੀ ਚੰਗਾ ਲਿਖਣਾ ਆਉਂਦਾ ਜਾਂ ਮੈਨੂੰ ਹੀ ਚੰਗਾ ਗਾਉਣਾ ਆਉਂਦਾ। ਹੋਰ ਵੀ ਮੇਰੇ ਭਰਾ ਜਿਹੜੇ ਗਰੀਬੀ ਰੇਖਾ ਦੇ ਵਿੱਚ ਦੱਬੇ ਹੋਏ ਆ ਤੇ ਬਹੁਤ ਚੰਗਾ ਲਿਖਦੇ ਨੇ। ਤੇ ਮੇਰੀ NRI ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮੇਰੀ ਸਪੋਰਟ ਕੀਤੀ ਜਾਵੇ ਤੇ ਅੱਗੇ ਲੈ ਕੇ ਆਇਆ ਜਾਵੇ। ਆਪਣੇ ਜਿਹੜੇ ਆਉਣ ਵਾਲੇ ਹਾਲਾਤ ਹੈ ਜਾਂ ਆਉਣ ਵਾਲੇ ਬੱਚੇ ਨੇ, ਉਹਨਾਂ ਨੂੰ ਆਪਾਂ ਸੂਰਵੀਰ ਯੋਧਿਆਂ ਦੀਆਂ ਜਿਹੜੀਆਂ ਗੱਲਾਂ ਦੱਸ ਸਕੀਏ। ਤੇ ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਅੱਗੇ ਲੈ ਕੇ ਆਉਣ ਦੀ।
ਆਪਣਾ ਨੰਬਰ ਵੀ ਬੋਲ ਦਿਓ ਜੀ।
8285929917।
ਇੱਕ ਵਾਰ ਫਿਰ ਬੋਲ ਦਿਓ।
8285929917।
ਤਾਂ ਦੋਸਤੋ, ਇਸ ਵੀਰ ਦੀ ਸਪੋਰਟ ਜ਼ਰੂਰ ਕਰਿਓ। ਜੇਕਰ ਕਿਸੇ ਪ੍ਰਕਾਰ ਦੀ ਤੁਸੀਂ ਹੈਲਪ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਇਸ ਵੀਰ ਦੀ, ਇਸ ਫਨਕਾਰ ਦੀ ਕੋਈ ਮਦਦ ਹੋ ਸਕੇ, ਜਿਹੜਾ ਝੋਨਾ ਲਾਉਣ ਦੇ ਲਈ ਮਜਬੂਰ ਹੈ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।